ਕਿ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ, ਪਰ ਅਰਵਿੰਦ ਕੇਜਰੀਵਾਲ ਵੀ ਬਹੁਤ ਵੱਡੇ ਦਾਅਵੇ ਠੋਕ ਰਹੇ ਸੀ ਕਿ ਸਰਕਾਰ ਸਾਡੀ ਬਣੇਗੀ।
ਦੇਖੋ, ਜਦੋਂ ਇਹਨਾਂ ਦੇ ਵੱਡੇ ਵੱਡੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਕੇਜਰੀਵਾਲ ਆਪ ਸ਼ਰਾਬ ਘੁਟਾਲਾ, ਸਿੱਖਿਆ ਸਿਹਤ ਘੁਟਾਲੇ, ਜਦੋਂ ਇਹ ਇਹੋ ਜਿਹੇ ਘੁਟਾਲਿਆਂ ਦੇ ਵਿੱਚ ਇਹ ਆਪ ਹੀ ਫਸ ਗਏ, ਤੇ ਹਲੇ ਮੋਦੀ ਤਾਂ ਕਹਿ ਰਿਹਾ ਵੀ ਬੈਠਣ ਪਹਿਲੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹੀ ਵੀ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ।
पहले विधानसभा सत्र में ही सीएजी की रिपोर्ट सदन में रखी जाएगी।
ਸੁਖਪਾਲ ਸਿੰਘ ਖਹਿਰਾ ਨੇ ਤਾਂ ਲੱਡੂ ਵੰਡਤੇ, ਉੱਥੇ ਖੁਸ਼ੀਆਂ ਮਨਾਈਆਂ ਨੇ ਸੁਖਪਾਲ ਸਿੰਘ ਖਹਿਰਾ ਨੇ। ਹਾਲਾਂਕਿ ਇੱਕ ਵੀ ਸੀਟ ਕਾਂਗਰਸ ਦੀ ਦਿੱਲੀ ਦੇ ਵਿੱਚ ਨਹੀਂ ਆਈ, ਪਰ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਹਾਰੇ ਨੇ।
ਤੇ ਉਹਨਾਂ ਨੂੰ ਕੋਈ ਜਿੱਤ ਹਾਰ ਨਾਲ ਨਹੀਂ ਵੀ ਕੌਣ ਜਿੱਤਿਆ, ਬੀਜੇਪੀ ਜਿੱਤੀ ਨਾ, ਉਹਨਾਂ ਨੂੰ ਉਹਨਾਂ ਨੇ ਸਿਰਫ ਇਹ ਦਿਖਾਇਆ ਵੀ ਇੱਕ ਹੰਕਾਰੀ ਦਾ ਹੰਕਾਰ ਟੁੱਟਿਆ। ਉਹ ਬੰਦੇ ਅੱਜ ਸਾਰੇ ਖੁਸ਼ ਨੇ, ਚਾਹੇ ਡਾਕਟਰ ਧਰਮਵੀਰ ਗਾਂਧੀ ਹੋਵੇ, ਜਿੰਨੇ ਤਮਾਮ ਲੀਡਰ ਨੇ, ਚਾਹੇ ਇਹਨਾਂ ਦੇ ਰਾਸ਼ਟਰੀ ਲੀਡਰ ਨੇ। ਸੀਐਮ ਸਾਹਿਬ ਨੂੰ ਵੀ ਕਹਿਣਾ, ਦੋ ਸਾਲ ਰਹਿ ਗਏ, ਦੋ ਸਾਲ ਦੇ ਵਿੱਚ ਤੁਸੀਂ ਆਪਦੀ ਪਾਵਰ ਵਰਤੋ। ਤੁਸੀਂ ਤੁਹਾਡੇ ਤੋਂ ਹੁਣ ਜਿਹੜਾ ਇਹਨਾਂ ਦਾ ਦਬਦਬਾ ਤੁਹਾਡੇ ਤੇ ਬਣਾਉਂਦੇ ਸੀ, ਨਾ ਰਹਿਣ ਦਿਓ।
ਸੋਸ਼ਲ ਮੀਡੀਆ ਤੇ ਲਗਾਤਾਰ ਹੁਣ ਗੱਲਬਾਤ ਇਹ ਸਾਹਮਣੇ ਆ ਰਹੀ ਆ ਕਿ ਅਰਵਿੰਦ ਕੇਜਰੀਵਾਲ ਨੂੰ ਉਧਰ ਦਿੱਲੀ ਦੇ ਵੋਟਰਾਂ ਨੇ ਤਾਂ ਵਿਹਲਾ ਕਰਤਾ ਜੀ, ਉਹ ਪੰਜਾਬ ਚ ਆਉਣਗੇ, ਹੁਣ ਪੰਜਾਬ 'ਚ ਇੰਟਰਫੇਅਰ ਹੋਊਗਾ, ਹੁਣ ਸਰਕਾਰ ਆ ਕੇ ਪੰਜਾਬ 'ਚ ਚਲਾਉਣਗੇ, ਅਨੁਮਾਨ ਲਾ ਰਹੇ ਨੇ ਲੋਕ।
ਪੰਜਾਬ ਦੇ ਲੋਕ ਤਾਂ ਸਾਡੇ ਜਿੱਧਰ ਨੂੰ ਹੋ ਜਾਣ ਨਾ, ਫਿਰ ਪੁੱਠੇ ਹੀ ਚੱਲਦੇ ਨੇ, ਫਿਰ ਪਚਾਨਵੇਂ ਤੋਂ ਜ਼ੀਰੋ ਪਤਾ ਨਹੀਂ ਕਦੋਂ ਹੋ ਜਾਵੇ। ਪਰ ਜੇ ਹੁਣ ਤੁਸੀਂ ਕਹੋ ਕਹੀਏ ਵੀ ਇਹੀ ਕੰਮ ਹੁਣ ਦਿੱਲੀ 'ਚ ਹੋਇਆ, ਤਾਂ ਇੱਥੇ ਵੀ ਫਿਰ ਜ਼ੀਰੋ ਹੀ ਹੋਊ। ਵੀ ਲੋਕਾਂ ਨੇ ਕੰਮ ਨੂੰ ਵੋਟਾਂ ਪਾਉਣੀਆਂ ਨੇ, ਕੰਮ ਕਰਕੇ ਦਿਖਾਓ। ਸੀਐਮ ਦਾ ਜਿਹੜਾ ਤੁਹਾਡੇ ਤੇ ਦਿੱਲੀ ਵਾਲਾ ਸੀ, ਹੁਣ ਡੰਡਾ ਉਤਰ ਗਿਆ।
ਯਾਨੀ ਕਿ ਲਾਲੀ ਜੀ, ਜਿਹੜੇ ਵੋਟਰ ਨੇ ਉਹ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਦੇ, ਉਹ ਜਿਹੜੇ ਕੰਮ ਨਹੀਂ ਕਰਦੀਆਂ ਸਰਕਾਰਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਵੀ ਉਹ ਪਲਟ ਦਿੰਦੇ ਨੇ ਫਿਰ।
ਉਹ ਹੰਕਾਰ ਨੂੰ ਵੀ ਬਰਦਾਸ਼ਤ ਨਹੀਂ ਕਰਦੇ। ਜਿਹੜੇ ਕਹਿੰਦੇ ਨੇ ਹਾਂ ਵੀ ਚੱਕ ਦੋ ਉਹਨੂੰ ਜੇਲ੍ਹ 'ਚ ਛੱਡ ਦਿਓ ਜੀ, ਜਦੋਂ ਆਪਦੀ ਵਾਰੀ ਆਊ ਫਿਰ ਰੋਣ ਲੱਗ ਜਾਓ। ਕੱਲ੍ਹ ਨੂੰ ਕੇਜਰੀਵਾਲ ਸਾਹਿਬ ਤੇ ਆਪ ਜਿਵੇਂ ਮੋਦੀ ਨੇ ਕਿਹਾ ਵੀ ਮੈਂ ਜੀ ਪਹਿਲੀ ਸੈਸ਼ਨ ਦੇ ਵਿੱਚ, ਫਿਰ ਜੇ ਆਪ ਜੇਲ੍ਹ 'ਚ ਜਾਣਾ ਪੈ ਜਾਵੇ, ਫਿਰ ਕਿੰਨੀ ਖਖਾਈ ਹੋਊਗੀ ਇਹਨਾਂ ਮੰਤਰੀਆਂ ਨੂੰ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਆਪਣਾ ਰਿਕਾਰਡ ਨਹੀਂ ਬਣਾ ਸਕੀ। ਅੱਗੇ ਰਿਕਾਰਡ ਜਾਣੀ ਕਿ ਲਗਾਤਾਰ ਚੌਥੀ ਵਾਰ ਸਰਕਾਰ ਬਣਾਉਣ ਦਾ ਰਿਕਾਰਡ ਨਹੀਂ ਬਣਾ ਪਾਈ ਆਮ ਆਦਮੀ ਪਾਰਟੀ, ਅਤੇ ਬੀਜੇਪੀ ਨੇ ਵੱਡੇ ਵੱਡੇ ਦਿੱਗਜਾਂ ਨੂੰ ਹਰਾ ਦਿੱਤਾ ਹੈ। ਬੀਜੇਪੀ ਨੇ ਸਰਕਾਰ ਹੁਣ ਬਣਾਉਣੀ ਹੈ, ਦੇਖਣਾ ਹੋਵੇਗਾ ਕਿ ਬੀਜੇਪੀ ਦਾ ਮੁੱਖ ਮੰਤਰੀ ਦਿੱਲੀ ਦਾ ਕੌਣ ਹੋਵੇਗਾ। ਸੋ ਲਗਾਤਾਰ ਤਸਵੀਰਾਂ ਵੀ ਤੁਸੀਂ ਦੇਖੀਆਂ ਨੇ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਲਾਲੀ ਸਕਰੋਦੀ ਮੌਜੂਦ ਨੇ। ਲਾਲੀ ਜੀ, ਸਵਾਗਤ ਹੈ ਤੁਹਾਡਾ Punjabi Lok Channel ਤੇ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਲਾਲੀ ਜੀ, ਕਿਵੇਂ ਦੇਖਦੇ ਹੋ ਦਿੱਲੀ ਦੀ ਰਾਜਨੀਤੀ ਨੂੰ, ਪੋਲਿਟਿਕਸ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ, ਪਰ ਅਰਵਿੰਦ ਕੇਜਰੀਵਾਲ ਵੀ ਬਹੁਤ ਵੱਡੇ ਦਾਅਵੇ ਠੋਕ ਰਹੇ ਸੀ ਕਿ ਸਰਕਾਰ ਸਾਡੀ ਬਣੇਗੀ, ਕਿਵੇਂ ਦੇਖਦੇ ਹੋ ਸਰ?
ਅਸਲ ਦੇ ਵਿੱਚ ਜਦੋਂ ਕੋਈ ਝੂਠ ਦੀ ਬੁਨਿਆਦ ਤੇ ਕੁਝ ਬਣਾਉਂਦਾ ਨਾ ਇਹ, ਉਦੋਂ ਫਿਰ ਉਹ ਕੁਝ ਟਾਈਮ ਚੱਲਦਾ, ਪਰ ਜਦੋਂ ਪਤਾ ਲੱਗਣ ਲੱਗ ਜੇ ਨਾ ਵੀ ਇਹ ਗਲਤ ਹੋ ਰਿਹਾ, ਜਦੋਂ ਉਹਨਾਂ ਦੇ ਹੀ ਪਾਰਟੀ ਦੇ ਵਿੱਚ ਉਹਨਾਂ ਦੇ ਬੰਦੇ ਉਹਨਾਂ ਨੂੰ ਦੇਖ ਕੇ ਛੱਡ ਛੱਡ ਜਾਈ ਜਾਣ ਵੀ ਆਪਾਂ ਇਸ ਟਰੈਕ ਤੋਂ ਗਲਤ ਜਾ ਰਹੇ ਹਾਂ। ਕੁਮਾਰ ਵਿਸ਼ਵਾਸ ਵਰਗੇ ਅੱਜ ਕੁਮਾਰ ਵਿਸ਼ਵਾਸ, ਮੈਂ ਇਹ ਕਹਿੰਦਾ ਸੁਣਿਆ ਵੀ ਮੇਰੇ ਮੇਰੀ ਪਤਨੀ ਦੇ ਅੱਖਾਂ ਦੇ ਵਿੱਚ ਹੰਝੂ ਸੀ ਸ਼ਹੀਦੀ ਦੀ ਜਦੋਂ ਪਤਾ ਲੱਗਿਆ ਉਹਨੂੰ ਵੀ ਹਾਰ ਗਿਆ, ਵੀ ਉਹ ਹੰਕਾ ਵੀ ਉਹਦੇ ਇੱਕ ਹੰਕਾਰ ਸੀ ਉਹਦੇ ਮਨ 'ਚ ਉਦੋਂ, ਵੀ ਮੈਂ ਸੋਚ ਕੇ ਵੀ ਹੈਰਾਨ ਹੋ ਗਈ। ਕਹਿੰਦੀ ਵੀ ਮੈਂ ਕਿਹਾ ਵੀ ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਕੁਝ ਹੋ ਨਹੀਂ ਸਕਦਾ, ਤੇ ਅਸੀਂ ਕਹਿੰਦਾ ਕੀ ਕਹਿ ਕੇ ਆਏ ਸੀ ਉਦੋਂ ਪਾਰਟੀ ਦੇ ਵਿੱਚ, ਕਿੱਡਾ ਲੋ ਗੱਲਾਂ ਕਰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਪਾਰਟੀ ਇੱਕ ਸੱਚ ਦੇ ਰਾਹ ਤੇ ਚੱਲੂਗੀ, ਅਸੀਂ ਇਮਾਨਦਾਰ ਹੋਵਾਂਗੇ, ਅਸੀਂ ਚਵਾਨੀ ਕਿਸੇ ਨੂੰ ਖਾਣ ਨਹੀਂ ਦਿੰਦੇ, ਅਸੀਂ ਵੈਗਨਾਰ 'ਚ ਰਹਾਂਗੇ, ਅਸੀਂ ਦੋ ਕਮਰਿਆਂ ਦੇ ਘਰ 'ਚ ਰਹਾਂਗੇ। ਇਹਨਾਂ ਨੂੰ ਲਈ ਬੈਠੇ ਆ ਕੇਜਰੀਵਾਲ ਨੂੰ, ਜਿਹੜਾ ਇਹਨਾਂ ਨੇ ਬੰਗਲਾ ਬਣਾਇਆ, ਪਤਾ ਨਹੀਂ ਕਿੰਨੇ ਸੌ ਕਰੋੜ ਦਾ ਤਾਂ ਬੰਗਲਾ ਹੀ ਆ। ਜਿਹੜੀਆਂ ਮਹਿੰਗੀਆਂ ਸੀਟਾਂ, ਟੋਇਲਟ ਸੀਟਾਂ ਦਾ ਜ਼ਿਕਰ ਅਕਸਰ ਇਹ ਪਾਰਟੀਆਂ ਕਰਦੀਆਂ ਰਹਿੰਦੀਆਂ ਸੀ, ਚਾਹੇ ਕਾਂਗਰਸ ਹੋ ਗਈ ਚਾਹੇ ਬੀਜੇਪੀ ਹੋ ਗਈ, ਪਰਦਿਆਂ ਦੇ ਜ਼ਿਕਰ ਮਹਿੰਗੇ ਰਿਮੋਟ ਨਾਲ ਖੋਲ੍ਹਣ ਵਾਲੇ ਬਾਥਰੂਮ ਰਿਮੋਟ ਨਾਲ ਸਾਰਾ। ਜਦੋਂ ਅੱਜ ਸੋਸ਼ਲ ਮੀਡੀਆ ਦਾ ਟਾਈਮ ਆ ਤੇ ਜਿਹੜੀ ਸਰਕਾਰ ਬਣੀ ਸੀ ਇਹ ਸੋਸ਼ਲ ਮੀਡੀਆ ਦੀ ਸਰਕਾਰ ਬਣੀ ਸੀ।
ਬਿਲਕੁਲ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵੀ ਉਸ ਤੋਂ ਬਾਅਦ ਸਪੀਚ ਦਿੰਦੇ ਨੇ, ਉਹ ਵੀ ਕਹਿੰਦੇ ਨੇ ਕਿ ਪਾਰਟੀ ਸੀ ਇਹ ਭ੍ਰਿਸ਼ਟਾਚਾਰ ਮੁਕਤ, ਕਿ ਭ੍ਰਿਸ਼ਟਾਚਾਰ ਬਿਲਕੁਲ ਨਹੀਂ ਹੋਊਗਾ, ਕਿ ਲੋਕਾਂ ਨੂੰ ਲੱਗਿਆ ਕਿ ਭ੍ਰਿਸ਼ਟਾਚਾਰ ਬਹੁਤ ਹੋਇਆ, ਘੁਟਾਲੇ ਹੋ ਗਏ। ਪੀਐਮ ਮੋਦੀ ਨੇ ਇੱਥੋਂ ਤੱਕ ਕਿਹਾ ਜਦੋਂ ਸਰਕਾਰ ਬਣ ਚੁੱਕੀ ਬੀਜੇਪੀ ਦੀ।
ਦੇਖੋ, ਜਦੋਂ ਇਹਨਾਂ ਦੇ ਵੱਡੇ ਵੱਡੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਕੇਜਰੀਵਾਲ ਆਪ ਸ਼ਰਾਬ ਘੁਟਾਲਾ, ਸਿੱਖਿਆ ਸਿਹਤ ਘੁਟਾਲੇ, ਜਦੋਂ ਇਹ ਇਹੋ ਜਿਹੇ ਘੁਟਾਲਿਆਂ ਦੇ ਵਿੱਚ ਇਹ ਆਪ ਹੀ ਫਸ ਗਏ, ਤੇ ਹਲੇ ਮੋਦੀ ਤਾਂ ਕਹਿ ਰਿਹਾ ਵੀ ਬੈਠਣ ਪਹਿਲੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਹੀ ਵੀ ਮੈਂ ਇਹਨਾਂ ਤੇ ਕਾਰਵਾਈ ਕਰੂੰਗਾ। ਤੇ ਗੱਲ ਉਹੀ ਆ ਜਾਂਦੀ ਆ। ਦੇਖੋ, ਜੇ ਤਾਂ ਤੁਸੀਂ ਇਮਾਨਦਾਰੀ ਦੇ ਨਾਲ ਤੁਹਾਡੇ ਸਾਥੀ ਸੀ ਜਿਹੜੇ ਜਿਹੜੇ ਤੁਹਾਨੂੰ ਕਹਿੰਦੇ ਸੀ ਵੀ ਯਾਰ ਚੱਲ ਰਹੇ ਹਾਂ, ਕਿਸੇ ਟਾਈਮ ਇਹਨਾਂ ਦੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਵਿੱਚ, ਜਿਹੜਾ ਕਿ ਲੋਕ ਕਹਿੰਦੇ ਸੀ ਸਹੀ ਕੰਮ ਕਰ ਰਹੇ ਸੀ ਵਿਰੋਧੀ ਧਿਰ ਦਾ, ਉੱਥੋਂ ਪਤਾ ਲੱਗਿਆ ਸੀ ਲੋਕਾਂ ਨੂੰ, ਸਾਨੂੰ ਉੱਥੋਂ ਪਤਾ ਲੱਗਿਆ ਸੀ ਵੀ ਵਿਰੋਧੀ ਧਿਰ ਹੁੰਦਾ ਕੀ ਆ। ਉਹੋ ਜਿਹੇ ਲੀਡਰਾਂ ਨੂੰ ਸਰਦਾਰ ਸੁਖਪਾਲ ਸਿੰਘ ਖਹਿਰੇ ਵਰਗੇ ਧਾਕੜ ਲੀਡਰਾਂ ਨੂੰ ਕੱਢ ਕੇ ਬਾਹਰ ਮਾਰਾ ਡਾਕਟਰ ਧਰਮਵੀਰ ਗਾਂਧੀ ਤੇ ਕੁਮਾਰ ਵਿਸ਼ਵਾਸ, ਤੇ ਛੱਡੀ ਕੋਈ ਨਹੀਂ ਹੈਗਾ ਜੀ ਇਹਨਾਂ ਨੇ।
ਬਿਲਕੁਲ ਠੀਕ ਹੈ। ਸੁਖਪਾਲ ਸਿੰਘ ਖਹਿਰਾ ਨੇ ਤਾਂ ਲੱਡੂ ਵੰਡਤੇ, ਉੱਥੇ ਖੁਸ਼ੀਆਂ ਮਨਾਈਆਂ ਨੇ ਸੁਖਪਾਲ ਸਿੰਘ ਖਹਿਰਾ ਨੇ। ਹਾਲਾਂਕਿ ਇੱਕ ਵੀ ਸੀਟ ਕਾਂਗਰਸ ਦੀ ਦਿੱਲੀ ਦੇ ਵਿੱਚ ਨਹੀਂ ਆਈ, ਪਰ ਉਹਨਾਂ ਨੇ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਹਾਰੇ ਨੇ ਜਾਂ ਆਮ ਆਦਮੀ ਪਾਰਟੀ ਹਾਰੀ ਹੈ, ਉਸ ਲਈ ਅਸੀਂ ਲੱਡੂ ਵੰਡੇ ਨੇ, ਲਾਈਵ ਵੀ ਹੋਏ ਨੇ ਉਹ।
ਖਹਿਰਾ ਸਾਹਿਬ ਨੇ ਲੱਡੂ ਵੰਡੇ ਨੇ, ਲਾਈਵ ਹੋਏ ਨੇ, ਉਹਨਾਂ ਨੂੰ ਕੋਈ ਜਿੱਤ ਹਾਰ ਨਾਲ ਨਹੀਂ ਵੀ ਕੌਣ ਜਿੱਤਿਆ, ਬੀਜੇਪੀ ਜਿੱਤੀ ਨਾ, ਉਹਨਾਂ ਨੂੰ ਉਹਨਾਂ ਨੇ ਸਿਰਫ ਇਹ ਦਿਖਾਇਆ ਵੀ ਇੱਕ ਹੰਕਾਰੀ ਦਾ ਹੰਕਾਰ ਟੁੱਟਿਆ। ਜਿਹੜੇ ਹੰਕਾਰੀ ਨੇ ਝੂਠੇ ਪਰਚੇ ਪਾ ਕੇ, ਚਾਹੇ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਵੇ ਜਾਂ ਹੋਰ ਵੀ ਪੰਜਾਬ ਦੇ ਵਿੱਚ ਨੌਜਵਾਨ ਝੂਠੇ ਪਰਚਿਆਂ ਦੇ ਵਿੱਚ ਉਲਝਾਉਣ ਚਾਹੇ, ਵੀ ਉਹ ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਵੀ ਇਹ ਸਾਡੇ ਨਾਲ ਕੀ ਕਿੱਥੇ ਕਿੱਥੇ ਧੱਕਾ ਕੀਤਾ ਇਹਨਾਂ ਨੇ। ਦੇਖੋ, ਜਦੋਂ ਖਹਿਰਾ ਸਾਹਿਬ ਵਰਗੇ ਇੱਕ ਵਿਰੋਧੀ ਧਿਰ ਦਾ ਚੰਗਾ ਰੋਲ ਅਦਾ ਕਰਦੇ ਹੋਣ ਤੇ ਇਹ ਚੰਗੇ ਇਨਸਾਨ ਨੂੰ ਕੱਢ ਕੇ ਮਾਰਨ ਤਾਂ ਰੋਸ ਤਾਂ ਆਉਂਦਾ ਹੀ ਹੈ, ਤੇ ਫਿਰ ਖੁਸ਼ੀ ਵੀ ਜ਼ਾਹਰ ਹੁੰਦੀ ਆ ਵੀ ਮੈਂ ਫਿਰ ਇੱਕ ਆਪਦੇ ਮਨ ਦੇ ਵਿੱਚ ਚੀਸ ਵੀ ਹੁੰਦੀ ਆ ਵੀ ਮੈਂ ਯਾਰ ਇੰਨਾ ਵਧੀਆ, ਉਹ ਬੰਦੇ ਅੱਜ ਸਾਰੇ ਖੁਸ਼ ਨੇ, ਚਾਹੇ ਡਾਕਟਰ ਧਰਮਵੀਰ ਗਾਂਧੀ ਹੋਵੇ, ਜਿੰਨੇ ਤਮਾਮ ਲੀਡਰ ਨੇ, ਚਾਹੇ ਇਹਨਾਂ ਦੇ ਰਾਸ਼ਟਰੀ ਲੀਡਰ ਨੇ। ਤੇ ਹੁਣ ਤਾਂ ਦੇਖੋ ਗੱਲ ਇੱਥੇ ਤੱਕ ਵੀ ਕਹੀ ਜਾਂਦੇ ਨੇ ਵੀ ਇਹ ਉੱਥੋਂ ਆ ਕੇ ਇਹ ਪੰਜਾਬ 'ਚ ਆਉਣਗੇ ਜੀ, ਪੰਜਾਬ 'ਚ ਆ ਕੇ ਇਹ ਦਫ਼ਤਰਾਂ 'ਚ ਬੈਠਣਗੇ, ਪਰ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੇ। ਮੈਂ ਤਾਂ ਸੀ ਐਮ ਸਾਹਿਬ ਨੂੰ ਵੀ ਕਹਿਣਾ, ਦੋ ਸਾਲ ਰਹਿ ਗਏ, ਦੋ ਸਾਲ ਦੇ ਵਿੱਚ ਤੁਸੀਂ ਆਪਦੀ ਪਾਵਰ ਵਰਤੋ। ਤੁਸੀਂ ਤੁਹਾਡੇ ਤੋਂ ਹੁਣ ਜਿਹੜਾ ਇਹਨਾਂ ਦਾ ਦਬਦਬਾ ਤੁਹਾਡੇ ਤੇ ਬਣਾਉਂਦੇ ਸੀ ਨਾ ਰਹਿਣ ਦਿਓ। ਪੰਜਾਬ ਦੇ ਲੋਕ ਤੁਹਾਡੇ ਹੁਣ ਵੀ ਕੰਮ ਕਰੋ, ਪੰਜਾਬ ਦੇ ਲੋਕ ਕਹਿਣਗੇ ਤੁਹਾਡੇ ਆ ਕੇ ਇਹ ਬਿਲਕੁਲ ਦਖਲਅੰਦਾਜ਼ੀ ਨਹੀਂ ਕਰ ਸਕਦੇ।
ਬਿਲਕੁਲ, ਪਰ ਲਾਲੀ ਜੀ, ਪੋਲਿਟਿਕਸ ਤੇ ਕਿੰਨਾ ਕੁ ਫਰਕ ਪੈਣਾ? ਦਿੱਲੀ ਦੀ ਪੋਲਿਟਿਕਸ ਹੋਈ ਆ, ਦਿੱਲੀ 'ਚ ਆਮ ਆਦਮੀ ਪਾਰਟੀ ਹਾਰੀ ਆ, ਹੁਣ ਪੰਜਾਬ 'ਚ ਇਹਦਾ ਕਿੰਨਾ ਕੁ ਇਫੈਕਟ ਹੋਣ ਵਾਲਾ, ਕੀ ਲੱਗਦਾ ਤੁਹਾਨੂੰ?
ਦੇਖੋ, ਪੰਜਾਬ ਤੇ ਬਹੁਤ ਵੱਡਾ ਅਸਰ ਪੈਣਾ ਇਹ ਚੀਜ਼ ਦਾ। ਪੰਜਾਬ ਤੇ ਤਾਂ ਵੱਡੇ ਵੱਡਿਆਂ ਦੇ ਹੰਕਾਰ ਟੁੱਟ ਗਏ, ਜਿਹੜੇ ਬਾਦਲ ਕਹਿੰਦੇ ਪੱਚੀ ਸਾਲ ਨਹੀਂ ਅਸੀਂ ਹਿੱਲਦੇ, ਸਾਨੂੰ ਹਿਲਾ ਕੇ ਦਿਖਾਓ, ਅੱਜ ਕਿੱਥੇ ਨੇ? ਜਿਹੜੇ ਕੈਪਟਨ ਅਮਰਿੰਦਰ ਵਰਗੇ ਕਹਿੰਦੇ ਸੀ ਵੀ ਹਾਂ ਮਹਿਲ ਦੇ ਵਿੱਚੋਂ ਨਿਕਲਣੀ ਨਹੀਂ ਬਾਹਰ, ਅੱਜ ਕਿੱਥੇ ਨੇ? ਸੋਸ਼ਲ ਮੀਡੀਆ ਇੱਕ ਇਹੋ ਜਿਹੀ ਤਾਕਤ ਆ ਗਈ, ਅੱਜ ਪਤਾ ਲੱਗਦਾ ਹਰੇਕ ਇਨਸਾਨ ਨੂੰ, ਹਰੇਕ ਬੰਦੇ ਨੂੰ ਵੀ ਕੀ ਹੋ ਰਿਹਾ ਪਾਰਟੀ ਦੇ ਵਿੱਚ, ਕੀ ਗਤੀਵਿਧੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਹੁਣ ਕੀ ਤੁਹਾਡੇ ਭਾਅ ਦਾ ਪਤਾ ਨਹੀਂ ਹੈਗਾ ਲੋਕਾਂ ਨੂੰ ਵੀ ਜਿਹੜੀ ਇਸ਼ਤਿਹਾਰਬਾਜ਼ੀ ਲੱਗ ਰਹੀ ਆ ਬੋਰਡ ਆ ਤੇ ਕਿੰਨਾ ਖਰਚ ਆ ਰਿਹਾ, ਹਜ਼ਾਰਾਂ ਹੀ ਕਰੋੜ ਰੁਪਈਆ ਇੱਥੋਂ ਚੱਕੇ ਦਿੱਲੀ ਟੰਗ ਦੇ, ਦਿੱਲੀ ਟੰਗੇ ਉੱਧਰ ਟੰਗ ਤੇ, ਉਹ ਲੋਕਾਂ ਨੂੰ ਸਭ ਪਤਾ ਲੱਗਦਾ। ਲੋਕ ਕਹਿੰਦੇ ਨੇ ਵੀ ਯਾਰ ਸਾਨੂੰ ਚਾਹੀਦੀਆਂ ਨਹੀਂ ਚੀਜ਼ਾਂ, ਸਾਡੀਆਂ ਜਿਹੜੀਆਂ ਸਾਨੂੰ ਬੇਸਿਕ ਸਹੂਲਤਾਂ ਨੇ ਮਿਲਣੀਆਂ ਚਾਹੀਦੀਆਂ ਨੇ, ਜਿਹੜੀਆਂ ਸਾਨੂੰ ਲੋੜਵੰਦ ਚੀਜ਼ਾਂ ਨੇ ਉਹ ਸਾਨੂੰ ਮਿਲਣ। ਅਸੀਂ ਤਾਂ ਹਾਂ ਜਿਹੜੀਆਂ ਹੋਰ ਜਿਹੜੀਆਂ ਹੋਰ ਇਹ ਚਲਾ ਰੱਖੀਆਂ ਨੇ ਤੁਸੀਂ ਸਕੀਮਾਂ ਨੇ, ਕੋਈ ਰੋਡਵੇਜ, ਸਰਕਾਰੀ ਬੱਸਾਂ ਦਾ ਕਿਰਾਇਆ, ਇਹੋ ਜਿਹਾ ਜੋ ਕੁਛ ਵੀ ਹੈ ਉਹਨੂੰ ਬੰਦ ਕਰਕੇ ਲੋਕਾਂ ਨੂੰ ਸਹੀ ਸਹੂਲਤ ਦਿਓ। ਸਿਹਤ ਸਹੂਲਤ ਜੇ ਮਿਲ ਜੇ ਨਾ, ਅੱਜ ਬਹੁਤ ਲੋਕ ਤਾਂ ਆਪਣੇ ਰਜਿੰਦਰਾ ਦੇ ਵਿੱਚ ਆਪਾਂ ਨੇ ਪਿਛਲੇ ਦਿਨੀ ਦੇਖਿਆ, ਇਲਾਜ ਤੋਂ ਬਿਨਾਂ ਹੀ ਜਿਹੜੇ ਤੜਫਦੇ ਨੇ ਮਰ ਜਾਂਦੇ ਨੇ, ਨਦਾਮਪੁਰ ਵਾਲੀ ਨਹਿਰ ਵੀ ਨਹੀਂ ਟੱਪਦੇ। ਇਲਾਜ ਕਣੀਓ ਸਾਡਾ ਕਿੱਡਾ ਹਜ਼ਾਰਾਂ ਕਰੋੜ ਦਾ ਹਸਪਤਾਲ ਪੀਜੀਆਈ ਬਣਿਆ ਹੋਇਆ ਇੱਥੇ। ਇਹੋ ਜਿਹੇ ਹਸਪਤਾਲ ਨੇ ਜਿਹੜੇ ਇਹਨਾਂ 'ਤੇ ਧਿਆਨ ਦਿੱਤਾ ਜਾਵੇ। ਸੀ ਐਮ ਸਾਹਿਬ ਨੂੰ ਕਹਿੰਦੇ ਆ ਸਿਹਤ ਕਰ ਦਿਓ ਤਾਂ ਜੋ ਇੱਥੇ ਸਿਹਤ ਵੀ ਹੋਊਗੀ। ਨੌਜਵਾਨ ਚਿੱਟੇ ਤੋਂ ਜਿਹੜਾ ਮਰ ਰਹੇ ਨੇ, ਸਿਸਕ ਸਿਸਕ ਕੇ ਨੌਜਵਾਨ ਮਰ ਰਹੇ ਨੇ, ਰੋਜ਼ ਮਾਵਾਂ ਦੀਆਂ ਬੁੱਕਲਾਂ ਚੋਂ ਨਿਕਲ ਰਹੇ ਨੇ, ਉਹ ਉਹਨਾਂ 'ਤੇ ਸਕੰਜਾ ਕਸੋ ਤੁਸੀਂ। ਤੁਸੀਂ ਸਿਹਤ 'ਤੇ ਦਿਓ, ਸਿੱਖਿਆ 'ਤੇ ਦਿਓ।
ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਕਹਿ ਕੇ ਗਏ ਸੀ ਕਿ ਚੌਵੀ ਘੰਟਿਆਂ 'ਚ ਨਸ਼ਾ ਖਤਮ ਕਰ ਦਾਂਗੇ, ਬਹੁਤ ਕੁਝ ਕਰ ਦਾਂਗੇ। ਨਸ਼ਾ ਖਤਮ ਹੋਇਆ ਨਹੀਂ? ਤੁਸੀਂ ਨਸ਼ੇ ਦਾ ਮਤਲਬ ਗੱਲਬਾਤ ਕੀਤੀ ਆ ਤਾਂ ਮੈਂ ਇਹ ਗੱਲ ਆਖੀ ਆ ਕਿ ਨਸ਼ਾ ਖਤਮ ਨਹੀਂ ਹੋਇਆ ਪੰਜਾਬ ਦੇ ਵਿੱਚ।
ਦੇਖੋ, ਪਤਾ ਹੀ ਆ ਜੀ ਹੁਣ ਆਪਾਂ ਨੂੰ ਨਸ਼ਾ ਕਿੱਥੇ ਖਤਮ ਹੋਇਆ, ਵਧੀ ਹੋਊ, ਘਟੂ ਘਟਿਆ ਤਾਂ ਹੈ ਨਹੀਂ।
ਨਸ਼ਾ ਨਸ਼ਾ ਦੇਖੋ, ਕਾਰਨ ਇਹ ਆ ਵੀ ਇਹ ਪ੍ਰਸ਼ਾਸਨ, ਸਰਕਾਰ ਕੋਈ ਵੀ ਦਿਲੋਂ ਕੰਮ ਕਰਨਾ ਚਾਹੇ, ਜੇ ਕੇਜਰੀਵਾਲ ਦਿੱਲੀ ਦੇ ਵਿੱਚ ਵਧੀਆ ਕੰਮ ਕਰਦਾ ਹੁੰਦਾ ਆਉਂਦਾ, ਉਹ ਫਿਰ ਵੀ ਬਣਦਾ ਲੋ ਉੱਥੇ। ਪਰ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਨਾ ਇਸ ਗੱਲ ਦਾ ਵੀ ਇਹ ਆਪਣੇ ਮਹਿਲ ਬਣਾਉਣੇ ਤੇ ਘੁਟਾਲਿਆਂ ਦੇ ਵਿੱਚ ਅੰਦਰ ਜਾਣਾ, ਕਿਤੇ ਲੋਕ ਤਾਂ ਜਾਗਰੂਕ ਨੇ, ਲੋਕਾਂ ਨੂੰ ਅੱਜ ਇਸ ਚੀਜ਼ ਦਾ ਪਤਾ ਹੈ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਜੇ ਇੱਕ ਟਾਈਮ ਕਿਸੇ ਕੋਲੇ ਰੋਟੀ ਨਹੀਂ ਤਾਂ ਫੋਨ ਹੈਗਾ ਹਰੇਕ ਕੋਲੇ। ਗਰੀਬ ਨੂੰ ਵੀ ਜਿਹਨੂੰ ਪਤਾ ਵੋਟ ਪਾਉਣ ਦਾ ਅਧਿਕਾਰ ਆ, ਉਹ ਵੀ ਦੇਖ ਲੈਂਦਾ ਯਾਰ ਵੀ ਇਹ ਗਲਤ ਹੋ ਰਿਹਾ, ਵੀ ਆ ਚਾਰ ਬੰਦੇ ਕਹਿ ਰਹੇ ਨੇ ਵੀ ਇਹ ਸ਼ਰਾਬ ਵਾਲਾ ਹੋਊਗਾ ਕੋਈ, ਸਿਹਤ ਸਿੱਖਿਆ 'ਚੋਂ ਗਲਤ ਹੋਇਆ ਤਾਂ ਗਏ ਨੇ ਅੰਦਰ। ਦੇਖੋ, ਜੇ ਪੰਜਾਬ ਦੇ ਵਿੱਚ ਵੀ ਤੁਸੀਂ ਚੰਗਾ ਕੰਮ ਕਰੋ ਕੋਈ ਵੀ ਆ, ਤਾਂ ਉਹ ਮੂਹਰੇ ਆਪਦਾ ਦਿਖਾਊਗਾ ਕੋਈ ਦਮਖਮ, ਤਾਂ ਉਹ ਆਉਣਗੀਆਂ ਉਹ ਪਾਰਟੀ।
ਬਿਲਕੁਲ ਬਿਲਕੁਲ। ਸੋਸ਼ਲ ਮੀਡੀਆ ਤੇ ਲਗਾਤਾਰ ਹੁਣ ਗੱਲਬਾਤ ਇਹ ਸਾਹਮਣੇ ਆ ਰਹੀ ਆ ਕਿ ਅਰਵਿੰਦ ਕੇਜਰੀਵਾਲ ਨੂੰ ਉਧਰ ਦਿੱਲੀ ਦੇ ਵੋਟਰਾਂ ਨੇ ਤਾਂ ਵਿਹਲਾ ਕਰਤਾ ਜੀ, ਉਹ ਪੰਜਾਬ ਚ ਆਉਣਗੇ, ਹੁਣ ਪੰਜਾਬ 'ਚ ਇੰਟਰਫੇਅਰ ਹੋਊਗਾ, ਹੁਣ ਸਰਕਾਰ ਆ ਕੇ ਪੰਜਾਬ 'ਚ ਚਲਾਉਣਗੇ, ਅਨੁਮਾਨ ਲਾ ਰਹੇ ਨੇ ਲੋਕ।
ਦੇਖੋ, ਜੇ ਅਨੁਮਾਨ ਲਾ ਰਹੇ ਨੇ ਲੋਕ, ਮੈਂ ਬਹੁਤ ਦੀਆਂ ਵੀਡੀਓ ਦੇਖੀਆਂ ਨੇ ਵੀ ਜੀ ਠੀਕ ਆ ਜੀ ਆ ਕੇ ਬੈਠਣਗੇ ਉਹ। ਪੰਜਾਬ ਦੇ ਲੋਕ ਕਦੇ ਨਹੀਂ ਇਹੋ ਕਰਨਗੇ। ਪੰਜਾਬ ਦੇ ਲੋਕ ਤਾਂ ਸਾਡੇ ਜਿੱਧਰ ਨੂੰ ਹੋ ਜਾਣ ਨਾ ਫਿਰ ਪੁੱਠੇ ਹੀ ਚੱਲਦੇ ਨੇ, ਫਿਰ ਪਚਾਨਵੇਂ ਤੋਂ ਜ਼ੀਰੋ ਪਤਾ ਨਹੀਂ ਕਦੋਂ ਹੋ ਜਾਵੇ, ਬਾਨਵੇਂ ਤੋਂ ਕਦੋਂ ਕੁਛ ਵੀ ਹੋ ਜੇ।
ਠੀਕ ਹੈ,
ਪੰਜਾਬ ਕਹਿੰਦਾ ਵੀ ਯਾਰ ਸਾਡੇ ਉੱਤੇ ਨਹੀਂ ਸੀਐਮ ਭਗਵੰਤ ਮਾਨ ਆ ਤਾਂ ਭਗਵੰਤ ਮਾਨ ਹੀ ਚਲਾਵੇ, ਕੋਈ ਉੱਥੇ ਕਿਸੇ ਕੋਈ ਤੀਜਾ ਬੰਦਾ ਨਾ ਉਹਨੂੰ ਚਲਾਵੇ।
ਠੀਕ ਹੈ। ਨਹੀਂ, ਜਾਣੀ ਕਿ ਇਹ ਮੰਨਦੇ ਹੋ ਤੁਸੀਂ ਵੀ ਲਾਲੀ ਜੀ ਕਿ ਜਿਹੜੀਆਂ ਵੋਟਾਂ ਪਈਆਂ ਨੇ ਉਹ ਸੀਐਮ ਭਗਵੰਤ ਮਾਨ ਦੇ ਨਾਮ ਨੂੰ ਪਈਆਂ ਨੇ? ਲੋਕ ਵੀ ਕਹਿੰਦੇ ਨੇ, ਬਹੁਤੇ ਵੀ ਕਹਿੰਦੇ ਨੇ ਕਿ ਜੇ ਉਹ ਗੱਲਬਾਤ ਕਰੀਏ ਜੀ ਦਿੱਲੀ ਦੀ ਲੀਡਰਸ਼ਿਪ ਦੇ ਨਾਂ ਨੂੰ ਪਈਆਂ ਨੇ, ਵੀ ਉਹ ਨਹੀਂ ਪਈਆਂ। ਤੁਹਾਨੂੰ ਕੀ ਲੱਗਦਾ?
ਦੇਖੋ, ਉਦੋਂ ਸਰਕਾਰ ਬਣੀ ਆ ਭਗਵੰਤ ਮਾਨ ਦੇ ਨਾਂ ਤੇ, ਭਗਵੰਤ ਮਾਨ ਨੂੰ ਹੀ ਲੋਕ ਕਹਿੰਦੇ ਸੀ ਹੁਣ ਤੱਕ ਵੀ ਜੇ ਭਗਵੰਤ ਮਾਨ ਦੇ ਇੰਟਰਫੇਅਰ ਨਾ ਕਰੇ ਕੋਈ ਵੀ ਉਹੋ ਜਿਹਾ ਜੇ ਸਹੀ ਕੰਮ ਕਰਦਾ, ਪਰ ਉਹ ਕੋਈ ਹੋਈ ਨਹੀਂ ਤਿੰਨ ਸਾਲਾਂ 'ਚ।
ਜੀ।
ਹੁਣ ਵੀ ਕਹਿੰਦੇ ਨੇ ਜਿਵੇਂ ਖਹਿਰਾ ਸਾਹਿਬ ਨੇ ਕੱਲ੍ਹ ਕਿਹਾ ਸੀ ਭਗਵੰਤ ਮਾਨ ਨੂੰ ਵੀ ਦੋ ਸਾਲ ਰਹਿ ਗਏ, ਹੁਣ ਤਾਂ ਤੇਰੇ ਉੱਪਰੋਂ ਬੋਝ ਲਹਿ ਗਿਆ, ਦੋ ਸਾਲ ਕਰ ਕੰਮ। ਪਰ ਇਮਾਨਦਾਰੀ ਨਾਲ ਕਹਿੰਦੇ ਅੱਜ ਵੀ ਦੋ ਸਾਲ ਤੁਸੀਂ ਕਰੋ ਕੰਮ। ਜਿਹੜੇ ਲੋਕ ਫਿਰਦੇ ਨੇ ਵਿਚਾਰੇ ਧੱਕੇ ਖਾਂਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ, ਰੋਜ਼ ਪੋਸਟਾਂ ਪੜ੍ਹਦੇ ਹੈਗੇ ਵੀ ਜਿਹੜੀ ਕਹਿੰਦੇ ਆ ਵੀ ਇਹ ਪੰਜਾਬ 'ਚ ਆ ਕੇ ਦਿੱਲੀ ਵਾਲੀ ਲੀਡਰਸ਼ਿਪ ਜਦੋਂ ਕਰੂਗੀ, ਸਾਡੇ ਲੋਕ ਤਾਂ ਬਈਆਂ ਨੂੰ ਕਹੀ ਜਾਂਦੇ ਨੇ ਵੀ ਜੇ ਇਹਨਾਂ ਨੂੰ ਪਤਾ ਲੱਗ ਵੀ ਬਈਏ ਆ ਗਏ, ਇਹਨਾਂ ਨੇ ਤਾਂ ਉਹਦੇ ਪੈ ਜਾਣਾ ਵੀ ਪੰਜਾਬ ਦੇ ਵਿੱਚ ਉਲਟ ਹੋ ਜਾਣਾ। ਬਰਦਾਸ਼ਤ ਨਹੀਂ ਕਰਦੇ ਲੋਕ ਸਾਡੇ ਪੰਜਾਬ ਦੇ ਵੀ ਨਾ। ਸਾਡੇ ਲੋਕ ਕਹਿੰਦੇ ਨੇ ਜਿਹੜਾ ਕੋਈ ਐਮ ਐਲ ਏ ਮੰਤਰੀ ਬਣਿਆ ਉਹ ਉਸੇ ਦਾ ਚੱਲੇ, ਨਾ ਕਿ ਉਹਦੇ ਉੱਤੇ ਉੱਥੋਂ ਵਿਹਲਾ ਹੋਇਆ ਮੰਤਰੀ ਆ ਕੇ ਉਹ ਮੰਤਰੀ ਦੇ ਸਿਰ 'ਤੇ ਬੈਠੇ ਵੀ ਹਾਂ ਮੈਂ ਚਲਾਊਂ, ਮੇਰੇ ਹਿਸਾਬ ਨਾਲ ਚੱਲ। ਉਹ ਮੇਰੇ ਤਾਂ ਹੁਣ ਨਾ ਚੱਲੇ, ਨਾ ਪੰਜਾਬ ਦੇ ਲੋਕ ਚੱਲਣ ਦੇਣਗੇ। ਵਿਰੋਧ ਵੀ ਹੋਊ, ਪਤਾ ਵੀ ਲੱਗਦਾ। ਦੇਖੋ, ਜਦੋਂ ਆ ਪਿੱਛੇ ਜੇ ਹੋ ਕੇ ਹਟਿਆ ਕਪੂਰਥਲਾ ਹਾਊਸ ਦੇ ਵਿੱਚ, ਉਹ ਦੇਖੋ ਵੱਖ-ਵੱਖ ਗੱਲਾਂ ਕਿਵੇਂ ਹੋਈਆਂ ਵੀ ਉੱਥੇ ਸੀਐਮ ਦੇ ਨਾਲ ਬਿੱਟੂ ਦਾ ਨਾਮ ਜੋੜਤਾ ਵੀ ਇਹ ਇਹਨਾਂ ਨੇ ਪਵਾਈ ਆ। ਲੋਕਾਂ ਦੀਆਂ ਆਪ 'ਚ ਜਦੋਂ ਸੁਣਦੇ ਸੀ ਵੀ ਲੋਕਾਂ ਨੂੰ ਪਲ ਪਲ ਦੀ ਖਬਰ ਹੈ। ਅੱਜ ਇਹੀ ਕਹਿੰਦੇ ਆ ਕਿ ਸਰਕਾਰ ਨੂੰ ਵੀ ਦੋ ਸਾਲ ਰਹਿ ਗਏ ਤੁਹਾਡੇ, ਨਹੀਂ ਇੱਥੇ ਇੱਥੇ ਪਤਾ ਹੀ ਨਹੀਂ ਲੱਗਣਾ ਹੋਰ ਸਰਕਾਰ ਮੂਹਰੇ ਚੰਗਾ ਵਰਕ ਕਰੂਗੀ ਕਾਂਗਰਸ ਆ ਜੂਗੀ, ਜਿਹੜੇ ਮਿਹਨਤ ਕਰਨਗੇ ਸਰ ਪਾਰਟੀ ਉਹਨੇ ਆਉਣਾ ਹੀ ਆਉਣਾ। ਜੇ ਕਾਂਗਰਸ ਮਿਹਨਤ ਕਰੂਗੀ ਤਾਂ ਕਾਂਗਰਸ ਆ ਜੂਗੀ। ਪਰ ਜੇ ਹੁਣ ਤੁਸੀਂ ਕਹੋ ਕਹੀਏ ਵੀ ਇਹੀ ਕੰਮ ਹੁਣ ਦਿੱਲੀ 'ਚ ਹੋਇਆ ਤਾਂ ਇੱਥੇ ਵੀ ਫਿਰ ਜ਼ੀਰੋ ਹੀ ਹੋਊ। ਵੀ ਲੋਕਾਂ ਨੇ ਕੰਮ ਨੂੰ ਵੋਟਾਂ ਪਾਉਣੀਆਂ ਨੇ, ਲੋਕਾਂ ਨੇ ਜੇ ਸੀ ਐਮ ਭਗਵੰਤ ਮਾਨ ਦੇ ਚਿਹਰੇ ਨੂੰ ਵੋਟਾਂ ਪਾਈਆਂ ਨੇ ਤਾਂ ਭਗਵੰਤ ਮਾਨ ਸਾਹਿਬ ਲੋਕਾਂ ਨੇ ਤੁਹਾਨੂੰ ਕੰਮ ਵਾਸਤੇ ਵੋਟਾਂ ਪਾਈਆਂ ਨੇ, ਕੰਮ ਕਰਕੇ ਦਿਖਾਓ। ਸੀ ਐਮ ਦਾ ਜਿਹੜਾ ਤੁਹਾਡੇ ਤੇ ਦਿੱਲੀ ਵਾਲਾ ਸੀ ਹੁਣ ਡੰਡਾ ਉੱਤਰ ਗਿਆ। ਹੁਣ ਤਾਂ ਬਸ ਤੁਸੀਂ ਇਹ ਦੇਖ ਕੇ ਚੱਲੋ ਵੀ ਪੰਜਾਬ ਦੇ ਵਿੱਚ ਤੁਸੀਂ ਜਿਹੜੇ ਲੋਕਾਂ ਦੇ ਸਿਹਤ ਮੇਨ ਗੱਲ ਜਿਹੜੀ ਆ ਜਾਂਦੀ ਆ ਆਪਾਂ ਜਿਹਤੇ ਜਿਹੜੇ ਡਾਕਟਰ ਵੀ ਨੇ ਕਿਤੇ ਨਾ ਕਿਤੇ ਜਿਹੜੀਆਂ ਵੀਡੀਓ ਦਬ ਜਾਂਦੇ ਨੇ ਵੀ ਯਾਰ ਅਸੀਂ ਸਾਡੇ ਵੀ ਬਸੋਂ ਬਾਹਰ ਆ ਇਹ।
ਨਹੀਂ, ਜਾਣੀ ਕਿ ਜੇ ਹੁਣ ਦੋ ਸਾਲ ਦਾ ਮੌਕਾ ਹੈਗਾ, ਜੇ ਦੋ ਸਾਲ 'ਚ ਵਧੀਆ ਕੰਮ ਕਰਦੇ ਨੇ ਠੀਕ ਹੈ, ਨਹੀਂ ਦਿੱਲੀ ਵਾਲੇ ਹਾਲਾਤ ਹੋ ਜਾਣਗੇ ਫੇਰ ਐਵੇਂ ਦਾ ਹੀ ਹੋਊਗਾ ਸਤਾਈ 'ਚ।
ਫਿਰ ਫਿਰ ਹੋਣੀ ਆ ਜੀ, ਉਹ ਤਾਂ ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਉਹ ਤਾਂ ਜਦੋਂ ਇੱਥੇ ਬਾਦਲਾਂ ਦਸ ਸਾਲ ਕਹਿੰਦੇ ਸੀ ਪੱਤਾ ਨਹੀਂ ਝੂਲਦਾ ਸਾਡੇ ਬਗੈਰ, ਪਤਾ ਹੀ ਨਹੀਂ ਲੱਗਿਆ ਬਾਦਲਾਂ ਨੂੰ ਵੀ ਅਸੀਂ ਕਿੱਥੋਂ ਦੋ ਤਿੰਨ ਤੇ ਆ ਗਏ, ਪਤਾ ਹੀ ਨਹੀਂ ਲੱਗਿਆ ਸਰਕਾਰ ਨੂੰ ਵੀ ਬਾਦਲਾਂ ਦੀ ਜਿਹੜੀ ਹਿਲਦੀ ਨਹੀਂ ਸੀ ਕਿਤੇ, ਕਿ ਪਤਾ ਹੀ ਨਹੀਂ ਲੱਗਿਆ ਹਰਿਆਣੇ ਦੇ ਵਿੱਚ ਚੌਟਾਲੇ ਕਿੱਧਰ ਵੀ ਸਾਡੇ ਬਿਨਾਂ ਪਤਾ ਹਿਲਦਾ, ਅੱਜ ਕਿੱਧਰ ਗਏ ਚੌਟਾਲੇ। ਇਹ ਲੋਕ ਨੇ ਜਿਹੜੇ ਲੋਕਾਂ ਦਾ ਪਤਾ ਹੀ ਨਹੀਂ ਹੈਗਾ ਵੀ ਜਦੋਂ ਇਹ ਆਪਦੀ ਆਈ ਤੇ ਆ ਜਾਣ ਕਿਹਨੂੰ ਬਣਾ ਦੇਣ, ਕਿਹਦੀਆਂ ਪਾਰਟੀਆਂ ਬਣਾ ਦੇਣ। ਲੋਕਾਂ ਦੇ ਪੰਜਾਬ ਦੀ ਧਰਤੀ ਤੇ ਕਿਹੋ ਜਿਹੀ ਆ ਵੀ ਇਹ ਜਦੋਂ ਜਿੱਧਰ ਨੂੰ ਹੋ ਜੇ, ਜਦੋਂ ਇਹਨਾਂ ਨੂੰ ਪਤਾ ਲੱਗ ਜੇ ਵੀ ਹਾਂ ਯਾਰ ਇਹ ਵੀ ਆਹ ਪਾਰਟੀ ਨੇ ਚੰਗਾ ਕੰਮ ਕਰਨਾ ਉੱਧਰ ਹੋਣਾ। ਉਹਨਾਂ ਨੇ ਇਹ ਨਹੀਂ ਦੇਖਣਾ ਹੈਗਾ ਵੀ ਕੋਈ ਹੁਣ ਚਿਹਰਾ ਜਾਂ ਉਹਨਾਂ ਨੇ ਇਹ ਦੇਖਣਾ ਕੋਈ ਬਦਲਾਅ ਆਗੂ, ਉਹ ਚੀਜ਼ਾਂ ਖਤਮ ਹੋ ਗਈਆਂ ਸਾਰੀਆਂ। ਹੁਣ ਤਾਂ ਲੋਕਾਂ ਨੇ ਦੇਖਣਾ ਵੀ ਸਾਡੇ ਲਈ ਅੱਗੇ ਕੌਣ ਬਿਹਤਰ ਹੋ ਸਕਦਾ, ਕਿਹੜਾ ਸਾਡੀ ਸਾਡੇ ਲਈ ਜਿਹੜੀਆਂ ਸਾਡੀਆਂ ਲੋੜਾਂ ਨੇ, ਸਿਹਤ, ਸੁਰੱਖਿਆ, ਪੜ੍ਹਾਈ ਲਿਖਾਈ, ਅਤੇ ਇਹਨਾਂ 'ਤੇ ਜਿਹੜਾ ਕੰਮ ਕਰੂਗਾ ਉਹ ਉਹ ਪਾਰਟੀ ਬਣਾ ਸਰਕਾਰ ਬਣਾ ਜੂਗਾ ਜੀ।
ਠੀਕ ਹੈ, ਜਾਣੀ ਕਿ ਲੋਕ ਨੌਲੇਜ ਰੱਖਦੇ ਨੇ, ਜਾਣਕਾਰੀ ਰੱਖਦੇ ਨੇ, ਸਾਰਾ ਸਮਝਦੇ ਨੇ ਵੀ ਕਿਹੜੀ ਸਰਕਾਰ ਕੀ ਕਰ ਰਹੀ ਆ।
ਪਤਾ ਹੀ ਆ ਜੀ ਹੁਣ ਜੇ ਜੇ ਕੇਜਰੀਵਾਲ ਤੇ ਚੌਥੀ ਵਾਰ ਵੀ ਬਣ ਜਾਂਦਾ, ਪਰ ਕਾਰਨ ਉਹੀ ਆ, ਲੋਕਾਂ ਨੂੰ ਸਭ ਪਤਾ ਦਿੱਲੀ ਦੇ ਲੋਕਾਂ ਨੂੰ। ਜੇ ਉਹ ਗੱਲਾਂ ਪਤਾ ਲੱਗਿਆ ਤਾਂ ਉਹਨਾਂ ਨੇ ਤਖਤਾ ਪਲਟ ਕਰਤਾ। ਗੱਲ ਪੰਜਾਬ 'ਚ ਵੀ ਇਹੀ ਹੈ। ਪੰਜਾਬ 'ਚ ਹੁਣ ਲੋਕਾਂ ਨੂੰ ਪਤਾ ਵੀ ਯਾਰ ਤੁਸੀਂ ਆਹ ਇਸ਼ਤਿਹਾਰਬਾਜ਼ੀਆਂ 'ਤੇ ਤੁਸੀਂ ਹੋਰ ਜਿਹੜੇ ਡਰਾਮੇਬਾਜ਼ੀਆਂ ਕਰਨੀਆਂ, ਜਿਹੜਾ ਪੰਜਾਬ ਦਾ ਕੇਜਰੀਵਾਲ ਜ਼ੈਡ ਪਲੱਸ ਉਰੇ ਵਾਲੀ ਵੀ ਉੱਥੇ ਵਾਲੀ ਵੀ, ਜਦੋਂ ਕਹਿੰਦੇ ਸੀ ਲੋੜ ਹੀ ਨਹੀਂ ਸਾਨੂੰ ਦੋ, ਜਦੋਂ ਤੁਸੀਂ ਸੱਚੇ ਹੋ ਤੁਹਾਡੇ ਕਿਹਨੇ ਕੀ ਨੁਕਸਾਨ ਪਹੁੰਚ ਪਹੁੰਚਾਉਣਾ। ਐਡਾ ਗ੍ਰਹਿ ਮੰਤਰਾਲੇ ਸਹੀ ਹੈ, ਕੌਣ ਆਏ ਸੀ ਐਮ ਦੇ ਕੋਈ ਉਹ ਕਰ ਜੂਗਾ ਲਵੇ ਲੱਗ ਜੂ। ਉਹਨਾਂ ਨੂੰ ਚਾਰ ਮੁਲਾਜ਼ਮ ਵੀ ਸਾਰ ਸਕਦੇ ਨੇ, ਚਾਹੇ ਡਬਲ ਸੁਰੱਖਿਆ ਦੇ ਦਿਓ। ਉਹ ਤਾਂ ਇੱਕ ਆਪਦਾ ਸਟੇਟ ਸਿੰਬਲ ਬਣਾਇਆ ਹੋਇਆ ਜੀ, ਇੱਥੇ ਵਾਲੇ ਵੀ ਉੱਥੇ ਵਾਲੇ ਵੀ। ਹੁਣ ਹੁਣ ਕੀ ਹੋ ਜੂ? ਹੁਣ ਦੋਏ ਜਦੋਂ ਬਾਗੀਆਂ, ਉਰੇ ਵਾਲੀ ਵੀ ਬਾਗੀ, ਉੱਥੇ ਵਾਲੀ ਬਾਗੀ ਜੂ, ਫਿਰ ਸੀ ਐਮ ਨੂੰ ਸਿਕਿਉਰਿਟੀ ਨੂੰ ਫਿਰ ਹੈ ਤਾਂ ਉਹੀ ਕੇਜਰੀਵਾਲ ਹੈ। ਪਰ ਤੁਸੀਂ ਕਿਉਂ ਬੋਝ ਪਾਉਂਦੇ ਹੋ ਜਨਤਾ ਤੇ? ਕਿਉਂ ਤੁਸੀਂ ਇੱਥੇ ਦੇ ਹੈਲੀਕਾਪਟਰਾਂ ਨੂੰ ਭਜਾ ਉੱਧਰ ਉੱਧਰ ਨੂੰ ਲੈ ਜਾਓ, ਉੱਧਰ ਨੂੰ ਲੈ ਜਾਓ? ਪੰਜਾਬ ਦਾ ਹੈਲੀਕਾਪਟਰ ਆ, ਪੰਜਾਬ 'ਚ ਚੱਲੇ, ਲੋਕਾਂ ਨੂੰ ਪਤਾ ਲੱਗਦਾ ਸੀ ਐਮ ਵਾਸਤੇ ਆ, ਲੋ ਸੀ ਐਮ ਨੂੰ ਪੰਜਾਬ ਦੇ ਆਉਣ ਜਾਣ ਵਾਸਤੇ ਆ ਉਹ। ਇਹ ਥੋੜ੍ਹੀ ਆ ਵੀ ਕਿਤੇ ਵੀ ਭਜਾਈ ਫਿਰੀ ਚੱਲੋ, ਚੱਕੋ ਜੀ ਜੇ ਪੰਜਾਬ ਦਾ ਹੈਲੀਕਾਪਟਰ ਉਡਾ ਕੇ ਲੈ ਜਾਓ ਗੁਜਰਾਤ ਵੋਟਾਂ ਨੇ। ਉਹ ਲੋਕਾਂ ਨੂੰ ਪਤਾ ਇਹ ਚੀਜ਼ ਦਾ, ਨੌਲੇਜ ਆ ਗਈ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਕਿ ਜਿਹਦੇ ਕੋਲ ਇੱਕ ਘਰੇ ਇੱਕ ਰੋਟੀ ਨਹੀਂ ਪੱਕਦੀ, ਉਹਦੇ ਘਰੇ ਅੱਜ ਦੋ ਹਜ਼ਾਰ ਵਾਲੀ ਫੋਨ ਹੋਵੇ ਚਾਹੇ, ਪਰ ਉਹਨੂੰ ਪਤਾ ਇਹ ਚੀਜ਼ ਦਾ।
ਠੀਕ ਹੈ।
ਵੀ ਗੱਲ ਦੇਖੋ, ਤੁਸੀਂ ਸਹੀ ਕੰਮ ਕਰੋ ਸਾਰਾ।
ਨਹੀਂ, ਜਾਣੀ ਕਿ ਇਹ ਗੱਲਾਂ ਤੇ ਧਿਆਨ ਦੇਣ ਦੀ ਬਹੁਤ ਲੋੜ ਆ।
ਹਾਂ ਬਿਲਕੁਲ, ਇਹ ਇਹ ਗੱਲਾਂ 'ਤੇ ਧਿਆਨ ਦੇਣ ਦੀ ਲੋੜ ਹੈ। ਤੁਸੀਂ ਜਿਹੜੇ ਕੰਮ ਲਈ ਚੁਣੇ ਹੋ ਤੁਸੀਂ ਉਹ ਕਰੋ, ਨਾ ਕਿ ਤੁਸੀਂ ਆਪਦੀਆਂ ਵੀ ਹਾਂ ਯਾਰ ਆਪਾਂ ਚਾਰ ਪੈਸੇ ਵੀ ਬਣਾਉਣੇ ਨੇ ਇਹਦੇ ਚੋਂ, ਆਪਾਂ ਨੇ ਅਯਾਸ਼ੀਆਂ ਵੀ ਕਰਨੀਆਂ ਨੇ, ਆਪਾਂ ਨੇ ਆਹ ਵੀ ਕਰਨਾ ਜੀ, ਚੱਕ ਲਓ ਧਰ ਲਓ। ਉਹ ਕੰਮ ਛੱਡ ਕੇ ਤੁਸੀਂ ਸਰਕਾਰ ਆ ਜਿਹੜੀ ਉਹ ਚੱਲੇ ਵੀ ਭਾਈ ਜਨਤਾ ਨੇ ਤੁਹਾਨੂੰ ਜਿਹੜੇ ਕੰਮਾਂ ਲਈ ਚੁਣਿਆ ਉਹ ਕਰੋ, ਉਹਦੇ 'ਤੇ ਤੁਹਾਡਾ ਧਿਆਨ ਹੋਣਾ ਚਾਹੀਦਾ। ਨਹੀਂ ਇੱਥੇ ਕਿਸੇ ਨੇ ਕੁਛ ਨਹੀਂ ਦੇਖਣਾ ਹੈਗਾ। ਹਰੇਕ ਲੋਕਾਂ ਨੂੰ ਅੱਜ ਮੁੱਖ ਜਿਹੜੀਆਂ ਲੋੜਾਂ ਨੇ ਉਹ ਲੋੜਾਂ ਉਹਨਾਂ ਦੀਆਂ ਉਹਨਾਂ ਨੂੰ ਦਿੱਤੀਆਂ ਜਾਣ ਅਤੇ ਸਰਕਾਰਾਂ ਨੇ ਇੱਥੇ ਐਂ ਆਉਂਦੇ ਜਾਂਦੇ ਰਹਿਣਾ। ਕੋਈ
ਬਿਲਕੁਲ, ਜਾਣੀ ਕਿ ਲਾਲੀ ਜੀ, ਜਿਹੜੇ ਵੋਟਰ ਨੇ ਉਹ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਦੇ, ਉਹ ਜਿਹੜੇ ਕੰਮ ਨਹੀਂ ਕਰਦੀਆਂ ਸਰਕਾਰਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਵੀ ਉਹ ਪਲਟ ਦਿੰਦੇ ਨੇ ਫਿਰ।
ਉਹ ਹੰਕਾਰ ਨੂੰ ਵੀ ਬਰਦਾਸ਼ਤ ਨਹੀਂ ਕਰਦੇ ਜੀ ਨਾ। ਜਿਹੜੇ ਕਹਿੰਦੇ ਨੇ ਹਾਂ ਵੀ ਚੱਕ ਦੋ ਉਹਨੂੰ ਜੇਲ੍ਹ 'ਚ ਛੱਡ ਦਿਓ ਜੀ, ਜਦੋਂ ਆਪਦੀ ਵਾਰੀ ਆਊ ਫਿਰ ਰੋਣ ਲੱਗ ਜਾਓ। ਲੋਕ ਸਾਡੇ ਕਹਿੰਦੇ ਨੇ ਯਾਰ ਜਿਹੜਾ ਜਦ ਪਤਾ ਲੱਗਦਾ ਹੁੰਦਾ, ਇਹ ਵੀ ਪਤਾ ਵੀ ਇਹਦਾ ਕਸੂਰ ਹੈਗਾ ਕਿ ਨਾ, ਲੋਕਾਂ ਨੂੰ ਇਹ ਵੀ ਪਤਾ ਵੀ ਯਾਰ ਇਹਦਾ ਜਿਹਦਾ ਕਸੂਰ ਨਹੀਂ ਉਹਨੂੰ ਚੱਕ ਕੇ ਤੁਸੀਂ ਜੇਲ੍ਹ 'ਚ ਸੁੱਟ ਰਹੇ ਹੋ, ਲੋਕਾਂ ਨੂੰ ਪਤਾ ਵਿਰੋਧ ਹੁੰਦਾ। ਮੁੰਡਿਆਂ ਦੇ ਐਨ ਐਸ ਏ ਲਾ ਕੇ ਉਹ ਭੇਜ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਯਾਰ ਕਿਉਂ ਨੌਜਵਾਨਾਂ ਨੂੰ ਜਿੰਨਾ ਕੁ ਉਹਨਾਂ ਦਾ ਕਰਿਆ ਉਨੀ ਕੁ ਸਜ਼ਾ ਦੇ ਦਿਓ। ਕਿਸੇ ਨੂੰ ਇੰਨਾ ਵੀ ਤੰਗ ਨਾ ਕਰੋ ਨਾ ਵੀ ਜੇ ਵੀ ਤੁਸੀਂ ਤੁਹਾਨੂੰ ਫਿਰ ਕੱਲ੍ਹ ਨੂੰ ਆਪ ਵੀ ਭੁਗਤਣਾ ਪੈ ਜੇ। ਕੱਲ੍ਹ ਨੂੰ ਕੇਜਰੀਵਾਲ ਸਾਹਿਬ ਤੇ ਆਪ ਜਿਵੇਂ ਮੋਦੀ ਨੇ ਕਿਹਾ ਵੀ ਮੈਂ ਜੀ ਪਹਿਲੀ ਸੈਸ਼ਨ ਦੇ ਵਿੱਚ, ਫਿਰ ਜੇ ਆਪ ਜੇਲ੍ਹ 'ਚ ਜਾਣਾ ਪੈ ਜਾਵੇ ਫਿਰ ਕਿੰਨੀ ਖਖਾਈ ਹੋਊਗੀ ਇਹਨਾਂ ਮੰਤਰੀਆਂ ਨੂੰ। ਸੋ ਇਹਨਾਂ ਗੱਲਾਂ ਵੱਲ ਧਿਆਨ ਦੇ ਕੇ ਹੁਣ ਤਾਂ ਇਹਨਾਂ ਨੂੰ ਵੀ ਜਿਹੜੇ ਕਹਿੰਦੇ ਤਾਂ ਕਹਿੰਦੇ ਆ ਵੀ ਭਾਈ ਜਿਹੜੇ ਦਿੱਲੀ ਵਾਲੇ ਦਿੱਲੀ 'ਚ ਹੀ ਰਹੋ, ਸੀ ਐਮ ਸਾਹਿਬ ਆਪਦਾ ਡੰਡਾ ਤਕੜਾ ਰੱਖੋ ਦੋ ਸਾਲ, ਤੁਸੀਂ ਆਪਦਾ ਉਰੇ ਕਿਸੇ ਨੂੰ ਖੰਘਣ ਨਾ ਦਿਓ, ਆਪਦਾ ਉਰੇ ਕੰਮ ਚਲਾਓ ਕਰੋ। ਰਾਜਨੀਤਿਕ ਤਾਂ ਇਹੀ ਕਹਿੰਦੀ ਹੈ ਨਾ ਵੀ ਆਪਦਾ ਤੁਸੀਂ ਆਪਦਾ ਆਪ ਤੁਹਾਡੇ ਮੂੰਹ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਸੀਂ ਆਪ ਕੰਮ ਚਲਾਓ, ਕਿਸੇ ਕਿਸੇ ਦਾ ਆਪਦੇ ਉੱਤੇ ਡੰਡਾ ਰੱਖਣੇ ਨਾ ਦਿਓ।
ਬਿਲਕੁਲ ਜੀ, ਨੌਜਵਾਨ ਆਗੂ ਲਾਲਵਿੰਦਰ ਸਿੰਘ ਲਾਲੀ ਸਕਰੌਦੀ ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਆ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਅਤੇ ਨੌਜਵਾਨ ਆਗੂ ਲਾਲ ਲਾਲੀ ਸਕਰੌਦੀ ਦਾ ਇਹੀ ਕਹਿਣਾ ਕਿ ਪੰਜਾਬ ਦੀ ਪੋਲਿਟਿਕਸ ਵੀ ਦਿੱਲੀ ਤੇ ਬਹੁਤ ਆਧਾਰਿਤ ਆ, ਕਿਉਂਕਿ ਜੇ ਵਧੀਆ ਕੰਮ ਨਹੀਂ ਕਰੇਗੀ ਆਮ ਆਦਮੀ ਪਾਰਟੀ, ਵਧੀਆ ਕੰਮ ਨਹੀਂ ਕੀਤਾ ਜਾਵੇਗਾ ਸੀਐਮ ਭਗਵੰਤ ਸਿੰਘ ਮਾਨ ਵੱਲੋਂ, ਤਾਂ ਨਕਾਰ ਦੇਣਗੇ ਪੰਜਾਬ ਦੇ ਲੋਕ, ਕਿਉਂਕਿ ਪੰਜਾਬ ਦੇ ਲੋਕ ਵੀ ਪੂਰੀ ਨਿਗਾਹ ਰੱਖ ਰਹੇ ਨੇ ਮੌਕੇ ਦੀ ਸਰਕਾਰ ਤੇ। ਕੈਮਰਾਮੈਨ ਪ੍ਰੀਤ ਬਰਸਟ ਨਾਲ ਅਮਨਦੀਪ ਸਿੰਘ ਮਾਝਾ, punjabi lok channel.